ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਨਾਲ ਕਰਨੀ ਅੱਜ ਬੜੀ ਜ਼ਰੂਰੀ ਗੱਲ ਕਰਨੀ। ਉੱਤੇ ਟਾਈਟਲ ਦਿੱਤਾ ਮੈਂ ਕਿ ਇਹ ਲੋਕ ਦੱਸ ਸਕਣਗੇ ਤੁਹਾਨੂੰ ਇਤਿਹਾਸ। ਵਜ੍ਹਾ ਦੱਸੂਗਾ ਇਹਦੇ ਪਿੱਛੇ ਕੀ ਹੈ, ਕਾਰਨ ਕੀ ਹੈ, ਕਿਉਂ ਮੈਂ ਗੱਲ ਪੁੱਛਦਾ। ਕਾਰਨ ਤੁਹਾਨੂੰ ਮੈਂ ਦੱਸਦਾ ਹੁਣ, ਮੇਰੀ ਗੱਲ ਪ੍ਰੈਕਟੀਕਲ ਹੈ, ਤੁਸੀਂ ਜਦੋਂ ਮਰਜ਼ੀ ਅ- ਅਜਮਾਣੀ ਅਜਮਾ ਲਿਓ। ਮੈਂ ਦੱਸਦਾ, ਜਦੋਂ ਵੀ ਆਪਾਂ ਕਦੇ ਵੀ ਆਪਾਂ ਗੱਲ ਕਰੀਏ, ਮੋਰ ਬੋਲ ਰਹੇ ਪਿੱਛੇ ਵਧੀਆ, ਕਦੇ ਵੀ ਆਪਾਂ ਗੱਲ ਕਰੀਏ, ਕਿਸੇ ਨੂੰ ਫੋਨ ਲਾ ਕੇ ਦੇਖ ਲਿਓ, ਕਿਸੇ ਵੱਡੇ ਤੋਂ ਵੱਡੇ ਬਾਬੇ ਨੂੰ ਫੋਨ ਲਾਇਓ, ਚਾਹੇ ਉਹ ਐਸਜੀਪੀਸੀ ਦਾ ਮੁਲਾਜ਼ਮ ਹੋਵੇ, ਚਾਹੇ ਐਸਜੀਪੀਸੀ ਦੇ ਵੱਡੇ ਅਹੁਦੇ ਤੇ ਹੋਵੇ, ਚਾਹੇ ਉਹ ਤੋਂ ਇਲਾਵਾ ਕਿਤੇ ਦਾ ਹੋਰ ਬਾਬਾ ਹੋਵੇ ਜਿਹੜਾ ਬਹੁਤ ਆਪਣੇ ਆਪ ਨੂੰ ਅ, ਗਿ- ਗਿਆਨੀ ਗੁਣਵਾਨ ਸਮਝਦਾ ਵੀ ਮੈਂ ਬਹੁਤ ਤਗੜਾ ਬਾਬਾ ਹੈ, ਉਹਨੂੰ ਗੱਲ ਇੱਕ ਕਹਿਣੀ ਸ਼ੁਰੂਆਤ 'ਚ ਤੁਸੀਂ ਤੁਸੀਂ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਕਹਿਣੀ ਤੁਸੀਂ ਤੇ ਤੁਹਾਨੂੰ ਮੂਹਰੇ ਦੇ ਜਵਾਬ ਦੇਖ ਲਿਓ ਕੀ ਆਣਾ। ਪਤਾ ਕੀ ਕਹਿੰਦੇ ਹੁੰਦੇ? ਵਾਹ ਖਾਲਸਾ ਵਾਹ ਫਤਿਹ ਜੀ, ਗੁਰ ਫਤਿਹ ਜੀ, ਫਤਿਹ ਜੀ ਫਤਿਹ, ਆਹ ਗੱਲਾਂ ਕਰਦੇ। ਜਿਹੜਾ ਬੰਦਾ ਤੁਹਾਨੂੰ ਪੂਰੀ ਫਤਿਹ ਦੀ ਸਾਂਝ ਨਹੀਂ ਪਾ ਸਕਦਾ ਜਾਂ ਤੁਹਾਨੂੰ ਪੂਰੀ ਫਤਿਹ ਦੀ ਮਹੱਤਤਾ ਮਤਲਬ ਨਹੀਂ ਦੱਸ ਸਕਦਾ, ਤੁਹਾਨੂੰ ਉਹ ਇਤਿਹਾਸ ਕਦੋਂ ਦੱਸੂਗਾ? ਕੀ ਇਹ ਲੋਕ ਤੁਹਾਡੇ ਪੰਥ ਦੀ ਰਾਖੀ ਕਰਨਗੇ? ਕੀ ਇਹ ਲੋਕ ਤੁਹਾਨੂੰ ਇਤਿਹਾਸ ਨਾਲ ਜੋੜਨਗੇ? ਮੈਂ ਗੱਲ ਤਾਂ ਸ਼ੁਰੂ ਕੀਤੀ ਇੱਥੋਂ ਕਿਉਂਕਿ ਜਿਸ ਤਰ੍ਹਾਂ ਹੁਣ ਹੋਲਾ ਮਹੱਲਾ ਲੰਘ ਕੇ ਗਿਆ ਨਾ, ਹੋਲੇ ਮਹੱਲੇ ਦੇ ਵਿੱਚ ਨੌਜਵਾਨ ਹੁੱਲੜਬਾਜ਼ ਨਹੀਂ ਸੀ, ਇਹ ਸਾਡੀ ਸਿਰਮੌਰ ਸੰਸਥਾ ਦੀ ਕਮੀ ਹੈ। ਜਿਹੜੇ ਬੰਦੇ ਕੋਲੇ ਇੰਨਾ ਸਮਾਂ ਨਹੀਂ ਹੈਗਾ, ਸਾਡੇ ਆਗੂਆਂ ਕੋਲ, ਸਾਡੇ ਮੈਂਬਰਾਂ ਕੋਲ ਕਹਿ ਦਈਏ, ਜਥੇਦਾਰਾਂ ਕੋਲ ਕਹਿ ਦਈਏ, ਬਹੁਤ ਬੰਦੇ ਨੇ, ਚਾਹੇ ਸਾਡੇ ਬੜੇ ਅਦਾਰਿਆਂ ਦੇ ਉੱਤੇ ਬੈਠੇ ਉਹਨਾਂ ਨੂੰ ਕਹਿ ਦਈਏ, ਬਹੁਤੇ ਜ਼ਿਆਦਾ ਇੱਦਾਂ ਦੇ ਨੇ, ਜ਼ਿਆਦਾ ਗਿਣਤੀ ਇਹਨਾਂ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਕਹਿਣਗੇ, ਵਾਹ ਖਾਲਸਾ ਵਾਹ ਫਤਿਹ, ਗੁਰ ਫਤਿਹ ਜੀ, ਫਤਿਹ ਜੀ ਫਤਿਹ। ਤਾਂ ਜਿਹੜੇ ਤੁਹਾਨੂੰ ਫਤਿਹ ਨਹੀਂ ਬੁਲਾ ਸਕਦੇ ਫਿਰ ਉਹ ਗੱਲ ਕਰਦਾ, ਉਹ ਤੁਹਾਨੂੰ ਇਤਿਹਾਸ ਦੱਸਣਗੇ? ਉਹ ਦੱਸਣਗੇ ਤੁਹਾਨੂੰ ਤੇ ਹੋਲੀ ਤੇ ਹੋਲੇ ਦੇ ਵਿੱਚ ਫਰਕ ਕੀ ਆ? ਇਹ ਆਹੀ ਕਮੀ ਹੈ, ਸਭ ਤੋਂ ਵੱਡੀ ਕਮੀ ਆ ਇਹ ਜਿਹੜੀ ਤੁਹਾਨੂੰ ਮੈਂ ਦੱਸ ਰਿਹਾ। ਇਹ ਕਮੀ ਕਾਰਨ ਸਾਡਾ ਸਿੱਖ ਪੰਥ, ਸਾਡਾ ਇਤਿਹਾਸ ਖਤਮ ਹੋ ਰਿਹਾ, ਸਾਡੇ ਲੋਕ ਹਨੇਰੇ 'ਚ ਹੈ ਇਹ ਗੱਲਾਂ ਕਰਕੇ। ਤਾਂ ਹੁਣ ਦੱਸੋ ਮੇਰੀ ਗੱਲ 'ਚ ਹੈ ਸੱਚਾਈ ਜਾਂ ਨਹੀਂ ਹੈ? ਹੈ ਗੱਲ ਇਦਾਂ ਨਹੀਂ ਹੈ? ਦੇਖ ਲਿਓ ਪਰਖ ਕੇ, ਬੋਲ ਕੇ ਦੇਖ ਲਿਓ, ਕਿਸੇ ਨੂੰ ਪੁੱਛ ਕੇ ਦੇਖ ਲਿਓ, ਕਿਸੇ ਨੂੰ ਬੁਲਾ ਕੇ ਦੇਖ ਲਿਓ ਫਤਿਹ, ਤੁਹਾਨੂੰ ਜਵਾਬ ਕਿਹੋ ਜਾਂਦਾ ਅੱਗਿਓਂ। ਮੈਂ ਨਾ ਆਗੂਆਂ ਨੂੰ ਬੇਨ- ਬੇਨਤੀ ਕਰਨਾ ਹੱਥ ਜੋੜ ਕੇ, ਉਹ ਭਰਾਵੋ ਫਤਿਹ ਦੀ ਸਾਂਝ ਪੂਰੀ ਪਾਇਆ ਕਰੋ। ਆਹ ਬੇਨਤੀ ਤੁਹਾਨੂੰ, ਐਡਾ ਤੁਹਾਡੇ ਮਗਰ ਕਿਤੇ ਕੋਈ ਲੱਗਿਆ ਨਹੀਂ ਹੈਗਾ ਵੀ ਤੁਸੀਂ ਜਿਹੜਾ ਪੂਰਾ ਨਹੀਂ ਬੋਲ ਸਕਦੇ। ਇਸ ਕਰਕੇ ਪੂਰੀ ਸਾਂਝ ਪਾਇਆ ਕਰੋ ਫਤਿਹ ਦੀ, ਤਾਂ ਜੋ ਸਾਡੇ ਲੋਕ, ਸਾਡੇ ਅ, ਜਿਹੜੇ ਬੱਚੇ ਨੇ ਇਹ ਇਤਿਹਾਸ ਨਾਲ ਜੁੜ ਸਕਣ। ਜਿਸ ਤਰ੍ਹਾਂ ਤੁਸੀਂ ਕਰਦੇ ਨਾ, ਅੱਗੇ ਅੱਗੇ ਉਹ ਵੀ ਇਹੀ ਚੀਜ਼ਾਂ ਕਰਨ ਲੱਗੇ।
ਪੁੱਛਦੇ ਆ ਬੱਚੇ ਵੀ ਪੂਰਾ ਕਿਉਂ ਬੋਲਣਾ ਜੀ? ਆਈ ਬਾਬਾ ਜੀ ਨੂੰ ਬੁਲਾਇਆ ਸੀ, ਉਦੋਂ ਫਤਿਹ ਬੁਲਾਈ ਸੀ ਤੁਸੀਂ, ਤਾਂ ਉਹਨਾਂ ਨੇ ਇੰਨਾ ਕੁ ਬੋਲਿਆ ਸੀ। ਤੁਸੀਂ ਬੱਚਿਆਂ ਦੇ ਕੀ ਅਸਰ ਪਾ ਰਹੇ? ਕੋਈ ਸ਼ਰਨ ਨੂੰ ਹੱਥ ਮਾਰੋ ਤੁਸੀਂ। ਤੁਹਾਨੂੰ ਤਨਖਾਹਾਂ ਆਣੀਆਂ ਹੁੰਦੀਆਂ ਜਦੋਂ, ਜਾਂ ਤੁਸੀਂ ਕਿਤੇ ਪੈਸੇ ਗਿਣਨੇ ਹੁੰਦੇ ਤਾਂ ਤੁਸੀਂ ਪੰਜ ਪੰਜ ਵਾਰੀ ਗਿਣ ਲੈਣੇ। ਫਤਿਹ ਤੁਹਾਡੇ ਤੋਂ ਇੱਕ ਵਾਰ ਨਹੀਂ ਬੁਲਾਈ ਜਾਂਦੀ ਪੂਰੀ। ਜਿੰਨਿਆਂ ਨੇ ਮੇਰੀ ਵੀਡੀਓ ਵੇਖੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੇਖ ਰਹੇ, ਇੱਕ ਵਾਰੀ ਫਤਿਹ ਬੁਲਾ ਕੇ ਵੇਖਿਓ। ਕਿਸੇ ਨੂੰ ਵੀ ਜਿਹੜਾ ਬੜੇ ਅਹੁਦੇ ਤੇ ਬੈਠਾ, ਪਦਵੀ ਤੇ ਬੈਠਾ, ਉਹਨੂੰ ਸਿਰਫ ਆਏ ਕਹਿਣਾ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਹਰੇ ਜਵਾਬ ਵੇਖ ਲਿਓ ਕੀ ਦਿੰਦੇ ਉਹ। ਕਿਉਂਕਿ ਜਦੋਂ ਮੇਰੀ ਅੱਜ ਗੱਲ ਹੋਈਆਂ ਨੇ, ਅੱਜ ਵੀ ਹੋਈ ਗੱਲ ਕਿਸੇ ਨਾਲ, ਮੈਂ ਨਾਂ ਨਹੀਂ ਲੈਣਾ ਉਹਦਾ। ਤੁਸੀਂ ਖਾਂਦੇ ਤੁਸੀਂ ਇਤਿਹਾਸ ਦੇ ਸਿਰ ਤੇ ਆ, ਖਾਂਦੇ ਤੁਸੀਂ ਗੁਰਬਾਣੀ ਦੇ ਸਿਰ ਤੇ ਆ, ਉਸ ਬਾਬੇ ਨਾਨਕ ਦੇ ਸਿਰ ਤੇ, ਦਸਮ ਪਿਤਾ ਦੇ ਸਿਰ ਤੇ, ਉਹ ਜਗ੍ਹਾ ਤੇ ਖਾਂਦੇ ਤੁਸੀਂ, ਪਰ ਤੁਸੀਂ ਪੂਰੀ ਫਤਿਹ ਨਹੀਂ ਬੁਲਾ ਸਕਦੇ। ਲੱਖ ਲਾਹਨਤ ਹੈ ਤੁਹਾਡੇ ਉਹਨਾਂ ਲੋਕਾਂ ਤੇ। ਤਾਂ ਹੁਣ ਆਹ ਬੇਨਤੀ ਆ ਤੁਹਾਨੂੰ, ਇਤਿਹਾਸ ਨਾਲ ਜੋੜਨੇ ਬੱਚੇ ਆਪਾਂ, ਇਹ ਤੋਂ ਪਹਿਲਾਂ ਫਤਿਹ ਦੀ ਸਾਂਝ ਪੂਰੀ ਪਾਣੀ ਸਿੱਖੋ ਤੇ ਉਹ ਤੋਂ ਬਾਅਦ ਇਤਿਹਾਸ ਬਾਰੇ ਦੱਸੋ, ਹੋਲੀ ਤੇ ਹੋਲੇ 'ਚ ਫਰਕ ਦੱਸੋ, ਤਾਂ ਜੋ ਆਉਣ ਵਾਲਾ ਸਮਾਂ ਸਾਡਾ ਚੰਗਾ ਬਤੀਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।